ਦੇਖੋ, ਅੱਜ ਸਾਡੇ ਦੇਸ਼ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ, ਚਾਹੇ ਸਿਕਿਉਰਿਟੀ ਲੈਪਸ ਨੂੰ ਲੈ ਕੇ ਹੈਗਾ, ਸਿਕਿਉਰਿਟੀ ਬ੍ਰੀਚ ਨੂੰ ਲੈ ਕੇ ਹੈਗਾ, ਪੰਜਾਬ ਦੇ ਹੋਣ, ਪੂਰੇ ਦੇਸ਼ ਦੇ ਵਿੱਚ ਹੋਣ, ਅੱਜ ਜਿਹੜਾ ਸਾਨੂੰ ਪਹਿਲਗਾਮ ਦੇ ਵਿੱਚ ਜੋ ਅਟੈਕ ਦੇਖਣ ਨੂੰ ਮਿਲਿਆ, ਬਹੁਤ ਹੀ ਨਿੰਦਣਯੋਗ ਹੈਗਾ, ਕਿਉਂਕਿ ਇੱਥੇ ਖੁਦ ਸਰਕਾਰ ਜਿਹੜੀ ਹੈ ਮੰਨ ਰਹੀ ਹੈ ਕਿ ਸਿਕਿਉਰਿਟੀ ਲੈਪਸ ਬਹੁਤ ਵੱਡੇ ਪੱਧਰ ਤੇ ਹੋਈ, ਇੰਟੈਲੀਜੈਂਸੀ ਸਾਡੀਆਂ ਫੇਲ ਹੋਈਆਂ, ਜਿਹਦੇ ਕਰਕੇ ਜਿਸ ਏਰੀਆ ਦੇ ਵਿੱਚ ਤਿੰਨ ਹਜ਼ਾਰ ਤੋਂ ਜ਼ਿਆਦਾ ਦਾ ਫੁੱਟਫਾਲ ਸੀਗਾ, ਉਹਦੇ ਹੋਣ ਦੇ ਬਾਵਜੂਦ ਵੀ ਸਿਕਿਉਰਿਟੀ ਦੇ ਕੋਈ ਅਰੇਂਜਮੈਂਟਸ ਨਹੀਂ ਕੀਤੇ ਗਏ। ਅੱਜ ਭਾਜਪਾ ਜਿਹੜੀ ਹੈਗੀ ਇਸ ਚੀਜ਼ ਦਾ ਬਿਆਨ ਦੇਣ ਵਾਸਤੇ ਜਾਂ ਇਸ ਤੇ ਜਵਾਬ ਦੇਣ ਵਾਸਤੇ ਤਿਆਰ ਵੀ ਨਹੀਂ ਹੋ ਪਾ ਰਹੀ, ਕਿਸੇ ਵੀ ਕੋਈ ਲੀਡਰ ਹੋਵੇ। ਔਰ ਬਾਰ-ਬਾਰ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਭਰ ਦੇ ਵਿੱਚ ਭਾਜਪਾ ਨੇ ਹਮੇਸ਼ਾ ਹੀ ਇਹ ਰਣਨੀਤੀ ਤਿਆਰ ਰੱਖੀ ਹੈ ਕਿ ਹਮੇਸ਼ਾ ਧਰਮ ਦੀ ਰਾਜਨੀਤੀ ਕੀਤੀ ਹੈ ਸਾਡੇ ਦੇਸ਼ ਦੇ ਵਿੱਚ, ਹਿੰਦੂ ਮੁਸਲਮਾਨਾਂ ਦੇ ਵਿੱਚ ਤੇ ਖਾਸ ਕਰਕੇ। ਔਰ ਜੋ ਟੀਆਰਐਫ ਏਜੰਸੀਜ਼ ਨੇ, ਜਿਨ੍ਹਾਂ ਨੇ ਇਹ ਸਾਰੇ ਦੀ ਸਾਰੀ ਜ਼ਿੰਮੇਵਾਰੀ ਲਈ ਹੈ ਅਟੈਕ ਦੀ, ਉਹ ਤਾਂ ਚਾਹੁੰਦੇ ਨੇ ਕਿ ਸਾਡਾ ਦੇਸ਼ ਜਿਹੜਾ ਹੈਗਾ ਆਪਸ ਦੇ ਵਿੱਚ ਲੜ ਝਗੜ ਕੇ ਇੱਕ ਦੂਸਰੇ ਦੇ ਨਾਲ ਜਿਹੜਾ ਹੈਗਾ ਵੈਰ ਪੈਦਾ ਹੋਵੇ, ਔਰ ਅਸੀਂ ਤਾਂ ਇਹ ਕਦੀ ਵੀ ਨਹੀਂ ਚਾਹੁੰਦੇ। ਸਾਡਾ ਦੇਸ਼ ਜਿਹੜਾ ਹੈਗਾ ਲੋਕਤੰਤਰ ਦੇਸ਼ ਹੈਗਾ, ਭਾਰਤ ਹਿੰਦੁਸਤਾਨ ਸਾਰਿਆਂ ਦੇ ਲਈ ਇੱਕੋ ਬਰਾਬਰ ਹੈ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੀ ਇੱਥੇ ਪਿਆਰ ਨਾਲ ਰਹਿਣਾ ਚਾਹੁੰਦੇ ਨੇ। ਲੇਕਿਨ ਜਿੰਨਾ ਖਤਰਾ ਅੱਜ ਸਾਨੂੰ ਬਾਹਰਲੇ ਮੁਲਕਾਂ ਦੇ ਦੇਸ਼ਾਂ ਦੇ ਲੋਕਾਂ ਤੋਂ, ਓਨਾ ਹੀ ਅੱਜ ਸਾਡੇ ਦੇਸ਼ ਦੇ ਵਿੱਚ ਵੀ ਓਨਾ ਪੈਦਾ ਹੋ ਰਿਹਾ, ਕਿਉਂਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਔਰ ਜੇ ਪਠਾਨਕੋਟ ਦੇ ਮੈਂ ਭਾਜਪਾ ਲੀਡਰਸ ਦੀ ਜੇ ਗੱਲ ਕਰਾਂ, ਮੈਂ ਥੋੜੇ ਦਿਨ ਪਹਿਲਾਂ ਵੀ ਦੇਖਿਆ ਸੀਗਾ ਕਿ ਇੱਥੇ ਭਾਜਪਾ ਦੇ ਲੀਡਰ ਇੱਥੇ ਆਪਣੇ ਪਠਾਨਕੋਟ ਬਾਜ਼ਾਰ ਦੀਆਂ ਦੁਕਾਨਾਂ ਬੰਦ ਕਰਵਾਉਣ ਵਾਸਤੇ ਆ ਰਹੇ ਸੀਗੇ। ਔਰ ਜੋ ਇੱਕ ਵੀਡੀਓ ਵਾਇਰਲ ਹੋਈ ਹੈ, ਜਿੱਥੇ ਖਾਸ ਤੌਰ ਤੇ ਦੇਖਿਆ ਜਾ ਰਿਹਾ ਕੋਈ ਮੰਡਲ ਪ੍ਰਧਾਨ ਬਣਿਆ ਔਰ ਉਸਨੂੰ ਬਹੁਤ ਹੀ ਵੱਧ ਚੜ੍ਹ ਕੇ ਉਹਨਾਂ ਦੀ ਖੁਸ਼ੀ ਮਨਾਈ ਜਾ ਰਹੀ ਹੈ। ਮੈਨੂੰ ਲੱਗਦਾ ਹੈ ਕਿ ਸ਼ਾਇਦ ਭਾਜਪਾ ਵਾਲੇ ਚਾਹੁੰਦੇ ਨਹੀਂ ਹੈਗੇ ਕਿ ਸਾਡੇ ਦੇਸ਼ ਦੇ ਵਿੱਚ ਜਿਹੜਾ ਹੈਗਾ ਮਾਹੌਲ ਸੁੱਖ ਸ਼ਾਂਤੀ ਵਾਲਾ ਬਣਿਆ ਰਹੇ, ਔਰ ਜੇ ਚਾਹੁੰਦੇ ਵੀ ਹੋਣ ਤੇ ਇਸ ਤਰ੍ਹਾਂ ਦੀ ਝੂਠੀਆਂ ਰਾਜਨੀਤੀਆਂ ਕਰਕੇ, ਆਪਣਾ ਝੂਠਾਪਨ ਸ਼ੋਅ ਕਰਕੇ ਲੋਕਾਂ ਦੇ ਪ੍ਰਤੀ ਆਪਣਾ ਬਹੁਤ ਹੀ ਮਾਯੂਸ ਬਣ ਕੇ ਦੱਸਣਾ ਕਿ ਜੋ ਹੋਇਆ ਸਹੀ ਨਹੀਂ ਹੋਇਆ। ਜੇ ਹੁੰਦਾ ਤੇ ਅੱਜ ਇਹ ਹਾਲਾਤ ਨਾ ਬਣਦੇ, ਅੱਜ ਇਸ ਤਰ੍ਹਾਂ ਦਾ ਮਾਹੌਲ ਪੈਦਾ ਨਾ ਕਰਦੇ ਜਿੱਥੇ ਢੋਲ ਵਜਾਏ ਗਏ, ਹਾਰ ਪਵਾਏ ਗਏ, ਪਟਾਕੇ ਚਲਾਏ ਗਏ, ਪਤਾ ਨਹੀਂ ਹੋਰ ਕੀ ਕੀ ਕੀਤਾ ਗਿਆ। ਲੇਕਿਨ ਮੈਨੂੰ ਲੱਗਦਾ ਕਿ ਇਹਨਾਂ ਨੂੰ ਥੋੜ੍ਹਾ ਜਿਹਾ ਸੋਚ ਸਮਝ ਕੇ ਸਾਰਾ ਕਰਨਾ ਚਾਹੀਦਾ ਸੀ, ਕਿਉਂਕਿ ਅੱਜ ਵੀ ਉੱਥੋਂ ਦੇ ਜਿਹੜੇ ਟੂਰਿਸਟ ਜਿਹੜੇ ਅੱਜ ਟੈਰਰਿਸਟ ਦੇ ਅਟੈਕ ਦੇ ਜਿਹੜੇ ਸ਼ਿਕਾਰ ਹੋਏ ਨੇ, ਅੱਜ ਉਹਨਾਂ ਦੇ ਘਰਾਂ ਦੇ ਵਿੱਚ ਬਾਡੀਜ਼ ਵੀ ਪ੍ਰੋਪਰ ਨਹੀਂ ਪਹੁੰਚ ਪਾਈਆਂ ਔਰ ਅੱਜ ਉਹਨਾਂ ਦਾ ਸੰਸਕਾਰ ਵੀ ਸਾਰਿਆਂ ਦਾ ਨਹੀਂ ਹੋ ਪਾਇਆ। ਸੋ ਥੋੜ੍ਹਾ ਜਿਹਾ ਡਿਲੇ ਕਰਕੇ ਵੀ ਇਸ ਚੀਜ਼ ਤੇ ਸੋਚ ਵਿਚਾਰ ਕੀਤਾ ਜਾ ਸਕਦਾ ਸੀ। ਔਰ ਬਹੁਤ ਹੀ ਨਿੰਦਣਯੋਗ ਵਾਲੀ ਜਿਹੜੀ ਘਟਨਾ ਪਠਾਨਕੋਟ ਦੇ ਬੀਜੇਪੀ ਲੀਡਰਾਂ ਵੱਲੋਂ ਮੈਨੂੰ ਦੇਖਣ ਨੂੰ ਮਿਲੀ ਹੈ। ਥੋੜ੍ਹਾ ਜਿਹਾ ਰੁਕ ਕੇ ਕਰ ਲੈਂਦੇ ਤੇ ਸ਼ਾਇਦ ਅੱਜ ਵਾਕਈ ਸਾਨੂੰ।